ਖੀਰਾ ਦੁੱਧ ਦੰਦ ਖੀਰੇ ਬੱਚੇ ਤੁਹਾਨੂੰ ਦੱਸਤਾ ਕਿਹੜੇ ਹੁੰਦੇ ਆ, ਠੀਕ ਹੈ। ਖੀਰਾ ਬੱਚਾ 10-11 ਮਹੀਨਿਆਂ ਤਾਈਂ ਵੀ ਜਾ ਸਕਦਾ, 12 ਮਹੀਨਿਆਂ ਦਾ ਵੀ ਹੋ ਸਕਦਾ, ਪਰ 12 ਮਹੀਨਿਆਂ ਤੋਂ ਉੱਪਰ ਸਾਰੇ ਪਸ਼ੂ, ਭੇਡ ਹੋਈ, ਬੱਕਰੀ ਹੋਈ, ਬਰਬਰੀ ਹੋਈ, ਪਹਾੜੀ ਹੋਈ, ਕੋਈ ਕਿੱਥੋਂ ਦੀ ਮਰਜ਼ੀ ਬੱਕਰੀ ਹੋਵੇ, ਦੰਦ ਤੋੜ ਕੇ ਸਾਰਾ ਦੰਦਾਂ 'ਚ ਉਹੀ ਹੁੰਦਾ, ਬੀਟਲ ਬਰਬਰੀ ਇੱਕ ਹੀ ਹੁੰਦਾ ਸਾਰਾ, ਠੀਕ ਹੈ। ਹੁਣ ਇਹਦੇ ਦੋ ਦੰਦ ਹੈ, ਆਹ ਚੌੜੇ ਦੰਦ ਆ ਗਏ ਨਾ, ਪਾਸੇ ਵਾਲੇ ਬਰੀਕ ਖੜੇ ਆ ਜੌਆਂ ਵਾਂਗੂ, ਜਿਵੇਂ ਚੌਲਾਂ ਦੇ ਦਾਣੇ ਹੁੰਦੇ ਆ, ਠੀਕ ਹੈ। ਆਹ ਦੇਖੋ ਇਹ ਦੋ ਹੈ,
ਕਾਲੇ ਵਾਲੇ ਬਾਈ ਜਿਹੜੇ ਦੋ ਆਏ।
ਹਾਂਜੀ,
ਇਹ ਚੌੜੇ ਦੰਦ ਆ ਆਪਣੇ ਵਾਂਗੂ, ਪਾਸੇ ਵੇਖ ਲਓ ਬਰੀਕ ਖੜਿਆ ਜਿਵੇਂ ਮੇਮਣੇ ਦੇ ਦਿਖਾਏ ਸੀ, ਇਹ ਦੋ ਦੰਦ ਹੈ। ਇਹ ਹੈਗੀ ਆ 12 ਮਹੀਨਿਆਂ ਤੋਂ ਲੈ ਕੇ 14 ਮਹੀਨਿਆਂ ਤਾਈਂ ਤੁਸੀਂ,
14 ਮਹੀਨਿਆਂ ਦੀ ਹੋ ਗਈ, 14.5 ਮਹੀਨਿਆਂ ਦੀ ਆ ਇਹ।
ਕਈ ਵਾਰੀ 10 ਮਹੀਨਿਆਂ ਦੀ ਵੀ ਦੋ ਦੰਦ ਲਾ ਜਾਂਦੀ ਹੈ, ਪਰ ਉਹ ਮੁੜ ਕੇ 2 ਮਹੀਨੇ ਲੇਟ ਅਗਲੇ ਦੰਦ ਲਾਊਗੀ।
14.5 ਮਹੀਨਿਆਂ ਦੀ ਆ, ਪਹਿਲਣ ਸੂਈ ਵੀ ਆ, ਤਿੰਨ ਬੱਚੇ ਦਿੱਤੇ ਇਹਨੇ। ਜਿਹੜੀਆਂ ਉਹ ਆਹ ਫੀਮੇਲ ਖੜੀਆਂ ਇੱਧਰ, ਉਹ ਇਹਦੀਆਂ ਬੱਕਰਾ ਸੇਲ ਕਰਤਾ।
ਫਿਰ ਚਾਰ ਚਾਰ ਦੰਦ ਕਦੋਂ ਕਰਨੇ ਆ ਬਈ ਇਹਨੇ?
ਚਾਰ ਦੰਦ ਹੁਣ ਇਹ ਤੋਂ ਬਾਅਦ ਚਾਰ ਹੀ ਕਰੂਗੀ।
ਇਹ ਕ੍ਰੋਸ ਆ ਬਾਈ।
ਨਹੀਂ ਨਹੀਂ, ਬੀਟਲ ਆ ਬਈ ਇਹ।
ਇਹ ਪਿਓਰ ਬੀਟਲ ਆ।
ਆਹ ਹੁਣ ਕੰਨੀਆਂ ਵਾਲੇ ਦੰਦ ਤੋੜੂਗੀ ਆਹ
ਉਹ ਬੱਚੇ ਇਹਦੇ ਸੀ ਜਿਹੜੇ ਉਹ।
ਇਹਦੀਆਂ ਫੀਮੇਲ ਆ ਇੱਧਰ ਲਗੀਆਂ।
ਨਾਲ ਵਾਲੇ।
ਬਈ। ਆਹ ਦੰਦਾਂ ਤੇ ਵੇਖੋ, ਬੱਚਿਆਂ 'ਚ ਨਾ ਵੜੋ ਯਾਰ, ਬੱਚੇ ਤਾਂ ਜਿਹੜੇ ਦੇਤੇ ਉਹਨਾਂ ਨੇ ਦੇਤੇ। ਆਹ ਕੰਨੀ ਵਾਲਾ ਦੰਦ ਤੋੜੂ, ਆਹ ਤੋੜੂਗੀ।
ਠੀਕ ਹੈ ਜੀ।
ਹੁਣ ਆਹ ਚੌਲ ਜੇ ਵਰਗੇ ਦਾਣਾ, ਇਹ ਇੱਕ ਦੰਦ ਟੁੱਟ ਜੂਗਾ, ਆਹ ਟੁੱਟ ਜੂ, ਇਹਦੀ ਥਾਂ ਤੇ ਨਵੇਂ ਦੰਦ ਆਉਣਗੇ।
ਇਹ ਚਾਰ ਵੀ ਕਰ ਸਕਦੀ ਆ ਤੇ
ਮਤਲਬ ਗਿਣਤੀ ਵੱਡੇ ਦੰਦਾਂ ਦੀ ਹੋਣੀ ਆ।
ਹਾਂ,
ਚਾਰ ਵੀ ਕਰ ਸਕਦੀ ਆ, ਇਕੱਠੇ 6 ਵੀ ਕਰ ਸਕਦੀ ਆ।
6 ਵੀ ਕਰ ਜਾਂਦੀ ਹੈ, ਉਹ ਤੁਸੀਂ ਦੇਖਣਾ ਜਾਣ ਸਾਰ ਮੂੰਹ।
ਜੇ ਲੇਟ ਹੋਈ ਗਈ ਤਾਂ 6 ਕਰ ਜੂ।
ਜਦੋਂ ਤੁਸੀਂ ਦੰਦ ਵੇਖ ਲਏ ਮੰਡੀ ਤੇ, ਉਹਨੂੰ ਪਤਾ ਲੱਗ ਜੂ ਬੰਦਾ ਜਾਣਕਾਰ ਹੈਗਾ, ਤੁਹਾਡੇ ਨਾਲ ਅੱਧੀ ਠੱਗੀ ਵੱਜਣੀ ਹੈ, ਠੀਕ ਹੈ। ਇਹ ਘਰੇ ਜਾ ਕੇ ਮਾਲ ਵਾਲਿਆਂ 'ਚ ਵੜ ਜਾਓ ਜੇ, ਉੱਥੇ ਸਾਰੀਆਂ ਬੱਕਰੀਆਂ ਫਰੋਲ ਦਿਓ ਦੰਦ ਉਹਨਾਂ ਦੇ, ਬਈ ਆਹ ਕੈ ਦੰਦ ਦਾ ਪ੍ਰੈਕਟਿਸ ਕਰਨੀ ਹੈ,
ਦੋ ਚਾਰ ਦੰਦ ਹੋ ਗਏ, ਕਿੰਨੇ ਟਾਈਮ ਦੀ ਹੋ ਜੂ ਜੀ ਫਿਰ ਇਹ?
15-16 ਮਹੀਨਿਆਂ ਦੀ।
ਠੀਕ ਹੈ ਜੀ।
ਉਹ ਲਿਖਾ ਦਿਆਂਗੇ। ਜਿਹੜੇ ਦੋ ਦੰਦ ਹੁੰਦੀ ਆ ਉਹ ਤੁਸੀਂ ਮੰਨ ਕੇ ਚੱਲਣਾ 12 ਮਹੀਨਿਆਂ ਤੋਂ ਲੈ ਕੇ 14 ਮਹੀਨਿਆਂ 'ਚ। ਜਿਹੜੀ ਚਾਰ ਹੋ ਗਈ ਉਹ 13-14 ਮਹੀਨਿਆਂ ਤੋਂ ਲੈ ਕੇ 16 ਤੋਂ ਲੈ ਕੇ 18 ਮਹੀਨਿਆਂ ਤੱਕ ਹੋਊਗੀ ਚਾਰ ਦੰਦ। ਤੇ ਜਿਹੜੀ 6 ਦੰਦ ਹੈ ਉਹ ਹੋਊਗੀ 16 ਤੋਂ ਵੀ ਲਾ ਸਕਦੇ, 17 ਤੋਂ ਵੀ, 18 ਤੋਂ ਲਾ ਕੇ 24 ਮਹੀਨਿਆਂ ਤੱਕ। 24 ਮਹੀਨਿਆਂ ਤੋਂ ਬਾਅਦ 8 ਦੰਦ, 8 ਦੰਦ ਨਵੇਂ ਹੋਣੇ ਚਾਹੀਦੇ ਜੇ ਲੈਣੀ ਹੈ ਬੱਕਰੀ ਬਰਫ ਵਰਗੇ ਚਿੱਟੇ।
ਇਹ ਵੀ ਉਸੇ ਕਾਲੀ ਬੱਕਰੀ ਦੀ ਆ।
ਉਦੋਂ ਬਾਅਦ ਉਹ ਖੱਟੇ ਹੋਣ ਲੱਗ ਜਾਣਗੇ, ਉਹ ਵੀ ਬੱਕਰੀ ਵੱਡੀ ਉਮਰ ਦੀ, ਫੇਰ ਦੰਦ ਹਿੱਲਣ ਲੱਗ ਜਾਣਗੇ ਮਾੜੇ ਮਾੜੇ, ਉਹ ਵੀ ਉਮਰ ਉਦੋਂ ਵੱਡੀ। ਮੁੜ ਕੇ ਦੰਦ ਉੱਪਰੋਂ ਜਿਹੜੀ ਇਹਨਾਂ ਦੇ ਤਿੱਖਾ ਹੁੰਦਾ ਦੰਦ, ਉਹ ਘਸਣ ਲੱਗ ਜੂਗਾ, ਗਿਰੀ ਦਿਸਣ ਲੱਗ ਜੂ, ਹੌਲੀ ਹੌਲੀ ਘਸੀ ਜਾਣਗੇ।
ਕਾਲੀ ਬੱਕਰੀ ਕੱਢ ਲਿਆ।
ਚਾਰ ਦੰਦ ਲਿਆ ਕੋਈ ਹੈਗੀ ਤਾਂ,
ਚਾਰ ਦੰਦ ਨਹੀਂ ਹੋਣੀਗੀ, ਕਾਲੀ ਲਿਆ, ਕਸੇ ਦੰਦਾਂ ਵਾਲੀ ਲਿਆ।
6 ਦੰਦ ਲਿਆ, ਹਾਂ ਠੀਕ ਹੈ। ਜੇ ਲੈਣੀ ਵੀ ਹੈ 6 ਦੰਦ ਤੱਕ ਲੈਣੀ ਹੈ ਤੁਸੀਂ, ਜੇ ਤੁਹਾਨੂੰ ਕੋਈ 8 ਦੰਦ ਕਹਿੰਦਾ ਉਹ ਬੱਕਰੀ ਨਹੀਂ ਲੈਣੀ ਤੁਸੀਂ। ਆਹ ਪੂਛ ਪੂਰੀ ਲੰਮੀ ਹੋਣੀ ਚਾਹੀਦੀ ਹੈ, ਕੰਨ ਪੂਰਾ, ਇਹਦਾ ਕੰਨ ਪੂਰਾ ਸੋਹਣਾ ਕੰਨ ਹੈ, ਐਡਾ ਕੰਨ ਹੋਵੇ ਘੱਟੋ ਘੱਟ ਬੱਕਰੀ ਦਾ।
ਅੱਖ ਦਾ ਕੋਈ ਮੈਟਰ ਨਹੀਂਗਾ ਇਹਦੇ ਵਿੱਚ।
ਅੱਖ ਲਾਲ ਹੋਵੇ ਚਿੱਟੀ ਹੋਵੇ ਕੋਈ ਮੈਟਰ ਨਹੀਂਗਾ। ਜਿਹੜਾ ਬਰੀਡਰ ਰੱਖਣਾ ਉਹ ਕੱਲੀ ਚਿੱਟੀ ਅੱਖ ਦਾ ਰੱਖਣਾ ਤੁਸੀਂ ਨਵੇਂ ਬੰਦਿਆਂ ਨੇ, ਉਹ ਤੁਹਾਨੂੰ ਮਾਰਕੀਟ ਦੇ ਵਿੱਚ ਪ੍ਰੋਬਲਮ ਆਊਗੀ, ਮੇਮਣੇ ਜ਼ਿਆਦਾ ਫਿਰ ਲਾਲ ਅੱਖ ਦੇ ਆਉਣਗੇ। ਸਾਡੇ ਲਾਲ ਅੱਖ ਦੇ ਵੀ ਵਿਕਦੇ ਆ ਕਿਉਂਕਿ ਸਾਡਾ ਪੁਰਾਣਾ ਕੰਮ ਹੈ, ਇੱਥੇ ਨਾ ਲੈਣਗੇ ਸਾਡੇ ਕੋਲੇ ਹੋਰ ਟਿਕਾਣੇ ਵਾਧੂ ਹੈ, ਪਰ ਤੁਸੀਂ ਨਵੇਂ ਬੰਦੇ ਨੇ ਚਿੱਟੀ ਅੱਖ ਦੇ ਬਰੀਡਰ ਰੱਖਣਾ। ਆਹ ਸਿੰਗ ਦੇਖ ਲਓ ਪਿੱਛੇ ਨੂੰ, ਆ ਖੜੇ ਸਿੰਗ ਨਹੀਂ ਹੋਣੇ ਚਾਹੀਦੇ। ਆਹ ਛੱਡਿਆ,
ਆ ਇਸੇ ਦੀ ਹੈ, ਇਹਦੀ ਪੱਠ ਹੈ। ਹਾਂਜੀ, ਇਹਦੀ ਮੈਂ ਗੱਲ ਕਰੀ ਸੀ ਤੁਹਾਡੇ ਕੋਲੇ। 9700 ਵਾਲੀ ਇਹ ਹੈ। ਇਹ ਹੁਣ ਵੱਡੀ ਹੋਣ ਲੱਗ ਪਈ ਇਹ।
ਫੜੇ ਤੂੰ, ਤੇਰੇ ਕੋਲ ਹੀ ਰਹੂ,
ਇਹਦੇ ਦੰਦ ਦਿਖਾ ਦੇ,
ਦਿਖਾਉਂਦੀ ਨਹੀਂ ਇਹ। ਆਹ ਦੇਖੋ, ਆ ਉੱਪਰੋਂ ਵੇਖ, ਆਵੇ ਉੱਪਰੋਂ ਆਵੇ ਘਸਣ ਲੱਗੇ ਜਿਵੇਂ ਰੇਤੇ ਹੁੰਦੇ ਆ।
ਇਹਦੇ ਹਿੱਲਣ ਲੱਗ ਪਏ।
ਆਵੇ ਰੇਤੇ ਆ ਉੱਪਰੋਂ, ਆ ਚਿੱਟਾ ਜਿਹਾ ਦਿਸਣ ਲੱਗ ਗਿਆ। ਆਵੇ
ਬਸ ਉਹ ਬਸ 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 ਬਸ।
ਹੋਰ ਲਿਆ ਯਾਰ।
ਹਾਂਜੀ, ਪੱਕੀ ਹੋ ਗਈ ਇਹ।
ਜਿਵੇਂ ਦੰਦ ਆਏ ਆ ਘਸ ਕੇ ਉਵੇਂ ਟੁੱਟਣ ਲੱਗ ਜਾਣਗੇ। ਬਿਨਾਂ ਦੰਦਾਂ ਤੋਂ ਵੀ ਬੱਕਰੀਆਂ ਕਈ ਸੂਈ ਜਾਂਦੀਆਂ, ਪਰ ਸੇਵਾ ਬਹੁਤ ਹੋਣੀ ਚਾਹੀਦੀ ਹੈ। ਬੱਕਰੀ ਦੀ ਉਮਰ ਸੁਣ ਲਓ ਬਾਈ ਸਾਰੇ, ਬੱਕਰੀ ਦੀ ਉਮਰ 8 ਤੋਂ 10 ਸਾਲ, ਮੇਨ 10 ਸਾਲ ਯੂਨੀਵਰਸਿਟੀ ਵਾਲਿਆਂ ਨੇ, ਜਿਵੇਂ ਬਾਈ ਕੋਲੇ 20 ਬੱਕਰੀਆਂ ਰੱਖੀਆਂ, ਹੁਣ ਵਿੱਚੋਂ ਐਂ ਤਾਂ ਕੋਈ 15 ਦੀ ਹੋ ਜਾਊਗੀ, ਠੀਕ ਹੈ, 18 ਦੀ ਵੀ ਹੋ ਜਾਂਦੀ ਹੈ, ਪਰ ਜਿਹੜੀ ਔਸਤ ਆ ਸਾਰੀ ਇਹਨਾਂ ਦੀ ਉਮਰ ਹੈ ਉਹ 10 ਸਾਲ ਆ ਬੱਕਰੀ ਦੀ, ਜਿਹੜਾ ਸਾਰਿਆਂ ਦਾ ਰੇਸ਼ੋ ਕੱਢਿਆ ਇਹਨਾਂ ਨੇ।
ਚਿੱਟੀ ਲਿਆ, ਚਿੱਟੀ ਚਿੱਟੀ ਵੱਡੀ ਲਿਆ।